ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਜਿਹੜਾ ਅੱਜ ਵਾਲਾ ਵਲੌਗ ਹੈ, ਇਹ ਬਹੁਤ ਵਧੀਆ ਵਲੌਗ ਹੈ, ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਆਪਾਂ ਦੇਖਦੇ ਹੁੰਦੇ ਆ ਵੀ ਸਿਟੀ 100, ਪਲਟੀਨੇ, ਸਪਲੈਂਡਰ, ਇਹ ਮੋਟਰਸਾਈਕਲ ਤਾਂ ਬੰਦ ਹੋ ਜਾਂਦੇ ਨੇ, ਪਰ ਅੱਜ ਹੋ ਗਿਆ ਬੁਲਟ ਬੰਦ। ਤੇ ਬੁਲਟ ਨੂੰ ਲੈ ਕੇ ਆਉਣਾ ਆਪਾਂ, ਲੈ ਕੇ ਕੌਣ ਆਊਗਾ? ਸਿਟੀ 100। ਇਹ ਅੱਜ ਉਹ ਕਹਿੰਦੇ ਹੁੰਦੇ ਵੀ ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਕੋਈ ਪਤਾ ਨਹੀਂ ਕਿਹਨੂੰ ਕਿਹਨੂੰ ਖਿੱਚਣਾ ਪੈ ਜੇ। ਤੇ ਅੱਜ ਆਪਾਂ ਨੂੰ ਲੈ ਕੇ ਆਵਾਂਗੇ, ਤੁਸੀਂ ਐਂਡ ਤੱਕ ਬਣੇ ਰਹੋ, ਦੇਖਾਂਗੇ ਕਿੰਨਾ ਕੁ ਔਖਾ ਹੁੰਦਾ ਹੈਗਾ ਪਿੰਡ ਤੱਕ। ਲਓ ਜੀ, ਜਾਈ ਜਾਂਦੇ ਆ, ਘੱਟੋ ਘੱਟ 4-5 ਕਿਲੋਮੀਟਰ ਹੈ। ਤੇ ਦੇਖਦੇ ਆ ਆਪਣਾ ਬੰਦਾ ਕਿੱਥੇ ਜੇ ਖੜਾ ਹੈ। ਤੇ ਇਹਨੂੰ ਜ਼ਰੂਰ ਦੇਖਿਓ ਤੁਸੀਂ, ਇਹਨੂੰ ਐਂਡ ਤੱਕ ਦੇਖਿਓ, ਠੀਕ ਹੈ। ਦੇਖਦੇ ਆ ਵੀ ਉਹ ਇਤਰਾਜ਼ ਕਰਦਾ ਕਿ ਨਾ ਆਪਣੇ ਤੇ, ਕਿ ਨਹੀਂ ਕਰਦਾ, ਉਹ ਉੱਥੇ ਜਾ ਕੇ ਤੁਹਾਨੂੰ ਪਤਾ ਲੱਗ ਜੂ। ਲਓ ਬਾਈ, ਦੇਖਦੇ ਆ ਕਿੱਥੇ ਜੇ ਖੜਾ ਹੈਗਾ। ਦੇਖੀ ਚੱਲੋ ਤੁਸੀਂ ਲੈ।
ਡੱਬੀ ਲੈ ਆਏ ਅਸੀਂ ਨਾਲ।
ਪਰਨਾ ਵੀ ਲਿਆਏ ਅਸੀਂ ਨਾਲ। ਦੇਖਦੇ ਆ ਖੜਾ ਕਿੱਥੇ ਜੇ ਆ। ਆ ਖੜਾ, ਆ ਖੜਾ, ਆ ਖੜਾ, ਦੇਖ ਲਓ ਕਿੱਥੇ ਖੜਾ ਹੈਗਾ। ਆਂਡੇ ਕੱਢ ਰਿਹਾ ਹੈ ਗੱਭਰੂ। ਕੀ ਕਰ ਲਿਆ, ਕੀ ਕਰ ਲਿਆ ਜੋਤ? ਆਪਾਂ ਦੇਖਦੇ
ਕਰਚਾ ਆ ਗਿਆ ਓਏ, ਕਚਰਾ ਆ ਗਿਆ, ਕਚਰਾ।
ਕੀ ਬੋਲਦਾ ਬੂਲਦਾ ਵੀ ਨਹੀਂ ਨਾ ਤੇਲ ਤੂਲ ਨੂੰ।
ਤੇਲ ਤਾਂ ਪਿਆ ਹੈ।
ਮਤਲਬ ਤੇਲ ਨਹੀਂ ਹੈਗਾ ਜੋਤ ਯਾਰ।
ਤੇਲ ਤਾਂ ਹੈਗਾ ਹੈ।
ਹੈ
ਬੋਲਦਾ ਹੈ। ਬੋਲਦਾ ਤੇਲ ਤਾਂ ਚੱਲ।
ਤੂੰ ਕਿੱਧਰ ਐਂ ਤਾਂ ਟੇਢਾ ਵੀ ਨਹੀਂ ਕਰ ਸਕਦੇ। ਆਓ ਇਹਦੀ ਆਹ ਉਹ ਤਾਂ ਦੇਖ ਲਾ ਕੀ ਅੱਜ ਗਾੜ ਜਦਾ ਆ ਸਹੀ ਆ।
ਦੇਖ ਲਿਆ, ਕਰ ਲਿਆ ਮੈਂ ਤਾਂ, ਮੈਨੂੰ ਕੋਈ ਘੰਟਾ ਹੋਇਆ ਖੜੇ ਨੂੰ ਉਰੇ।
ਅੱਛਾ ਕਿ
ਮੈਂ ਤਾਂ ਫੋਨ ਤੇ ਲੱਗਿਆ ਰਿਹਾ, ਮੈਂ ਕਰੇ ਤਾਂ ਕੀ ਕਹੂੰਗਾ, ਮੈਂ ਕੀ ਕਹੂੰ ਜਾਵੇ।
ਇੱਕ ਮਨ
ਉਹ ਤੇਲ ਇਕੱਠਾ ਹੋ ਜੂ ਇਹਦਾ।
ਸ਼ੇਰ ਹੋਈ।
ਪਹਿਲਾਂ ਲੱਤ ਵੀ ਨੀ ਲੱਗ,
ਕੋਚ ਸਾਹਿਬ ਆਪ ਹੋਏ ਮੂਰੇ।
ਐ ਤਾਂ ਲੱਤ ਵੀ ਨੀ ਲੱਗਣੀ Guys। ਪਰਨਾ ਵੀ ਲੈ ਆਉਂਦਾ ਆਪਾਂ।
ਹੂੰ।
ਕੀ ਕਰਨ ਪੈ ਗਿਆ ਹੁਣ ਇਹ?
ਆਇਆ ਚੋਈ ਕੰਮ ਹੋ ਗਿਆ।
ਦੇਖ ਲੈ ਇੱਕ ਅੱਧੀ ਇੱਕ ਹੋਰ ਮਾਰ ਕੇ। ਸਕੂਲ ਚ ਨਹੀਂ ਹੋਇਆ ਬਾਬਾ ਓਏ। ਮੈਨੂੰ ਤਾਂ ਇੱਥੇ ਹੀ ਛੱਡ ਗਏ ਤੇ ਦੋਨੇ ਇਕੱਲੇ ਹੀ ਜਾਓਗੇ ਹੈਂ ਓਏ? ਮੈਨੂੰ ਤਾਂ ਇੱਥੇ ਹੀ ਛੱਡ ਕੇ ਮੈਂ ਇਕੱਲੇ ਹੀ ਜਾਣਾ ਕਿ ਮੁੜ ਕੇ ਮੈਨੂੰ ਲੈਣ ਆ ਜਿਓ। ਮੈਂ ਹੁਣ ਤੇਰੇ ਨਾਲ ਬੈਠਾਂਗੇ ਉਹਦੇ ਨਾਲ।
ਮੇਰੇ ਨਾਲ ਬੈਠ। ਹੁਣ ਤਾਂ ਬੱਟੀਆਂ ਕੱਢਦਾ ਜਾਊ ਇਹ।
ਚਲੋ ਫਿਰ।
ਖੜ ਜਾ ਇੱਕ ਮਿੰਟ, ਗੇਅਰ ਤਾਂ ਪਾ ਲੈਂਦੇ। ਇੱਕ ਮਿੰਟ, ਤੂੰ ਨਾ ਪੈਰ ਲਾ, ਤੂੰ ਤਾਂ ਉੱਤੇ ਚੱਕ, ਕੁਛ ਨਹੀਂ ਹੁੰਦਾ। ਸੱਤਾ ਸੱਤਾ ਤੂੰ ਕਿਹੜਾ ਮੈਨੂੰ ਇਹਦਾ ਦੂਜਾ ਤੀਜਾ ਗੇਅਰ ਪਾਉਂਦੇ, ਮਾੜਾ ਜਿਹਾ ਅੱਗੇ ਲੈ ਜਾ ਇਹਨੂੰ।
ਗੇਅਰ ਤਾਂ ਮੈਂ ਪਾ ਦੂੰਗਾ ਲੈ।
ਖੜ ਜਾ, ਆ ਬੱਤੀਆਂ ਕੱਢਦਾ ਜਾਊਗਾ।
ਬਦਲਾਂ।
ਬਦਲ ਦੇ।
ਉਹ ਕਿੱਥੇ ਆ ਇਹਦਾ ਗੇਅਰ?
ਪਾਦਾ ਕੇ
ਕਲੱਚ ਤਾਂ ਨਾ ਪੈ ਗਿਆ।
ਆ ਲੱਤ ਵਾਲਾ ਤਸਵੀਰ ਦਾ ਜਦੋਂ ਆਪਣਾ ਬੜਾ ਤਗੜਾ ਹੈ। ਲੱਤ ਨਹੀਂ ਹੱਲੂਗੀ ਤੇਰਾ ਬੁਲਟ ਚਾਹਿਆ ਮੈਨੂੰ। ਮੱਛਰ ਪੈ ਗਿਆ ਓਏ। ਇੱਕ ਤਾਂ Guys ਮੱਛਰੋਂ ਮੱਛਰੀ ਕੰਮ ਹੋਇਆ ਪਿਆ ਅੱਜ ਤਾਂ।
ਮੈਂ ਵੀ ਸਨੈਪ ਬਣਾਦਾ ਜੋਦੀ।
ਬਣਾ ਦੇ ਫਿਰ, ਇਹ 'ਚ ਕੀ ਹੋਇਆ ਨਾ ਜੋ ਤੂੰ
ਇਹ ਕਿਹੜਾ ਤੇਲ ਮੁੱਕਿਆ, ਖਰਾਬ ਹੋ ਗਿਆ।
ਖਰਾਬ ਹੋਇਆ ਬਈ। ਦਿੱਕਤ ਕਿਸੇ ਵੀ ਚੀਜ਼ ਮੇ ਆ ਸਕਤੀ ਹੈ, ਖਰਾਬੀ ਕਿਸੇ ਵੀ ਚੀਜ਼ ਚ ਆ ਸਕਦੀ ਹੈ ਬਾਬਿਓ। ਉਹ ਤੇਰੀ ਲੱਤ ਮੁੱਕ ਗਈ। ਜਾਂ ਕਿੰਨੇ ਦੇ ਜਾਂਦਾ ਓਏ?
ਠੀਕ ਹੈ ਗਿਆ।
30 ਤੇ ਹੀ ਗਿਆ ਫਿਰ ਨਾ, ਇਹ 20 ਤੇ ਗਿਆ ਭਰਾ। ਉਹ ਮੋੜ ਤੋਂ ਬਾਅਦ ਚੌਥਾ ਗੇਅਰ ਪਾਵਾਂ ਚੰਗਾ ਕਰਾ, ਮੋੜ ਜਰਾ ਪਾ ਲਾ। ਆਦਾ ਪਰਨੇ ਪੁਰਨੇ ਜਿਹੇ ਪੂਰਾ ਜੁਗਾੜ ਕਰਕੇ ਲਿਆਏ ਸੀ। ਐ ਨਾ ਓਏ ਫੀਲਿੰਗ ਉਹੀ ਲਾ ਲੈਂਦੇ ਆ। ਓ ਬਾਈ ਦੇਖੋ ਜਾਂਦਾ ਨਾ ਸ਼ੂਕ ਦਾ। ਮੈਂ ਮਾੜਾ ਜਿਹਾ ਅੱਗੇ ਕਰ ਲਾ, ਮੈਂ ਟਾਪ ਗੇਅਰ ਪਾ ਲਾਂ।
ਬਸ।
ਇਹਦੀ ਇੱਕ ਮੈਸੇਜ ਵੀ ਹੈ ਯਾਰ ਹਨਾ। ਐ ਬਾਈ ਜਾਂਦਾ ਨਾ ਕਿਤੇ ਆ।
ਵੈਸੇ ਆਪ ਇਹ ਫੋਨ ਘੱਟ ਚੱਕਦਾ ਹੁੰਦਾ, ਦੋ ਤਿੰਨ ਮਿਸ ਕਾਲਾਂ ਮਾਰਨੀਆਂ ਪੈਂਦੀਆਂ ਇਹਨੂੰ, ਫੇਰ ਕਿਤੇ ਜਾ ਕੇ ਫੋਨ ਚੱਕਦਾ ਵੀ ਹੁਣ ਤਾਂ ਚੱਕਣਾ ਪਊ।
ਮੈਂ ਤਾਂ ਇੱਕ ਵਾਰ ਮੇਰੇ ਨਾਲ ਵੀ ਕੀਤੀ ਯਾਦ ਹੈ, ਯਾਦ ਹੈ।
ਫੋਨ ਦਾ ਸੱਚੀ ਨਹੀਂ ਪਤਾ ਲੱਗਿਆ।
ਹਾਂ, ਠੀਕ ਆ।
ਹਾਂ, ਕਿੰਨਾ ਸਾਫ ਆਉਂਦਾ ਦੇਖੀ।
ਦੇਖੋ ਬਾਈ, ਪੈਂਦੇ ਨਾ ਪੜਾਕੇ ਫਿਰ। ਅਰੇ ਸਾਥੀ ਨਾ ਅਰੇ ਸਾਥੀ ਵਿਊ ਦੇਖ ਲੈ ਕਿੰਨਾ ਘੈਂਟ ਆ, ਕਿੰਨਾ ਮੌਸਮ ਦੇਖ ਨਾਲੇ ਹਨਾ, ਮੌਸਮ ਬੜਾ ਚੰਦਰਾ ਹੋਇਆ ਪਿਆ।
ਹਾਂ ਦੇਖ,
ਜੇ ਤੂੰ ਆਉਂਦੀ ਫੋਨ ਕਰ ਦਿੰਦਾ ਪਤੰਦਰਾ, ਪਤਾ ਨਾ ਐਸੀ ਵੀ ਹੋ ਜੂਗਾ ਹਨਾ।
ਕੇਰਾ ਦਾ ਅਗਲਾ ਆਪਦੀ ਬਾਹ ਲਾ ਕੇ ਦੇਖਦਾ ਹੁੰਦਾ, ਉਹ ਬਾਹ ਨਾ ਲੱਤ ਨਾ ਤੜਾ ਲਈ ਤੂੰ।
ਨਾ ਲੱਤ ਐ ਹੀ ਟੁੱਟ ਜੂ, ਲੱਤ ਲੈਗ ਵੀ ਲਾਉਣੀ ਆ ਕੱਲ ਨੂੰ।
ਹਾਂ ਰਾਈਟ। ਓਏ ਜੇ ਕਿਤੇ ਕੱਲ ਨੂੰ ਖਰਾਬ ਹੁੰਦਾ ਫੇਰ ਤਾਂ ਨਹੀਂ ਲੱਤ ਲਾਈ ਜਾਂਦੀ ਸੀ।
ਫਿਰ ਤੈਨੂੰ ਹੋਰ ਹੀ ਬੁਲਾਉਣੇ ਪੈਂਦੇ। ਪਰ ਲੱਤ ਨਹੀਂ ਲੱਤ ਨਹੀਂ ਹਿੱਲਦੀ ਲੱਤ।
ਜਾਮਣਾ ਖਾ ਲੋ Guys, ਜਾਮਣਾ
ਓਏ ਜਾਮਣਾ ਉਹ ਆ ਜਿਹੜੇ ਖੜੇ ਨੇ ਕਿ
ਜਾਮਣਾ। ਹਾਂ, ਉਹੀ ਬੋਲ ਮਾਰੀ ਜਾਂਦੇ ਸੀ ਉਦੋਂ ਆਉਣ ਵੇਲੇ ਆਪਾਂ ਨੂੰ, ਜਗਦੀਪ ਜਗਦੀਪ ਕਰੀ ਜਾਂਦੇ ਸੀ।
ਅੱਛਾ ਕਿ ਮੈਨੂੰ ਪਤਾ ਨਹੀਂ ਲੱਗਿਆ।
ਬੰਦ ਹੋ ਗਿਆ।
ਹਾਂ, ਜੋਰੀ ਬਾਹਲਾ ਲਵਾਤਾ ਵਾ। ਸਾਰੀ ਬਣਾ ਦੇ ਰੇਸ ਤੇ। ਚੱਲ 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 ਚੱਲ।
ਐ ਟੇਢੀ ਕਿਵੇਂ ਕਰਦੀ ਲੱਤ।
ਲੱਤ ਦਾ ਬਾਈ ਭਰਾਵਾ ਭਾਰੀ ਪਤਾ ਕਿੰਨਾ ਗਾ ਹੁੰਦਾ। ਗੇਰ ਪੈਂਦਾ ਜੀ ਆ ਭਰਾਵਾ ਭਜਾ ਲੱਗ ਰੇਸ।
ਪਹੁੰਚ ਗਏ ਘਰੇ। ਚੱਲ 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 ਚੱਲ।